Rajvir Jawanda ਦੇ ਪਿੰਡ ਪੋਨਾ ਤੋਂ ਤੁਹਾਡੇ ਨਾਲ ਸਿੱਧੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਦਿਖਾ ਦਈਏ ਤੁਹਾਨੂੰ ਤਾਂ ਸਿੱਧੂ ਮੂਸੇਵਾਲਾ ਦਾ ਪਰਿਵਾਰ ਵੀ, ਸਿੱਧੂ ਮੂਸੇਵਾਲਾ ਦੇ ਮਾਤਾ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਵੀ Rajvir Jawanda ਦੇ ਪਰਿਵਾਰ ਦੇ ਨਾਲ ਦਰਦ ਵੰਡਾਉਣ ਦੇ ਲਈ ਪਹੁੰਚੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Kanwar Grewal, ਗਗਨ ਕੋਕਰੀ ਵੀ ਨਾਲ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਮੂਸੇਵਾਲਾ ਦੇ ਮਾਪੇ ਘਰ ਤੋਂ ਬਾਹਰ ਆਏ ਨੇ, ਹੁਣ Rajvir Jawanda ਦੇ ਘਰ ਤੋਂ ਬਾਹਰ ਆਏ ਨੇ ਤਾਂ Kanwar Grewal ਦੇ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਤਾਂ Rajvir Jawanda ਦੀ ਜੇ ਗੱਲ ਕਰੀਏ ਤਾਂ ਪੰਜਾਬ ਦਾ ਉਹ ਗੱਭਰੂ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਆਪਣੀ ਗਾਇਕੀ ਦੇ ਨਾਲ ਪਿਆਰ ਖੱਟਿਆ। ਤਾਂ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਜਿਵੇਂ ਸਿੱਧੂ ਮੂਸੇਵਾਲਾ ਚੜ੍ਹੀ ਜਵਾਨੀ ਦੇ ਵਿੱਚ ਆਪਣੇ ਮਾਪਿਆਂ ਤੋਂ ਦੂਰ ਹੋ ਗਿਆ ਸੀ, ਉਸੇ ਤਰ੍ਹਾਂ ਜੇ ਗੱਲ ਕਰੀਏ ਤਾਂ Rajvir Jawanda ਵੀ ਆਪਣੇ ਮਾਪਿਆਂ ਤੋਂ ਦੂਰ ਚਲਾ ਗਿਆ। ਕਿਉਂਕਿ Rajvir Jawanda ਦੀ ਜੇ ਗੱਲ ਕਰੀਏ ਤਾਂ Rajvir Jawanda ਦੇ ਪਿਤਾ ਕੁਝ ਸਮਾਂ ਪਹਿਲਾਂ ਹੀ ਇਸ ਸੰਸਾਰ ਤੋਂ ਵਿਛੋੜਾ ਦੇ ਗਏ ਸਨ, ਤਾਂ ਹੁਣ Rajvir Jawanda ਵੀ ਇਸ ਸੰਸਾਰ ਤੋਂ ਚਲਾ ਗਿਆ ਹੈ। ਤਾਂ Rajvir Jawanda ਦੇ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਲਈ ਸਿੱਧੂ ਮੂਸੇਵਾਲਾ ਦੇ ਮਾਪੇ ਪਹੁੰਚੇ ਹੋਏ ਨੇ। ਨਾਲ ਤੁਸੀਂ ਦੇਖ ਸਕਦੇ ਹੋ ਗਗਨ ਕੋਕਰੀ ਨਜ਼ਰ ਆ ਰਹੇ ਨੇ, ਜਸਕਰਨ ਗਰੇਵਾਲ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ Kanwar Grewal ਦੇ ਨਾਲ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਅਤੇ ਪਿਤਾ ਬਲਕੌਰ ਸਿੰਘ ਗੱਲਬਾਤ ਕਰਦੇ ਨਜ਼ਰ ਆਏ ਨੇ। ਕਿਉਂਕਿ ਜੇ ਇਹਨਾਂ ਦਿਨਾਂ ਦੀ ਗੱਲ ਕਰੀਏ ਤਾਂ ਲਗਭਗ Rajvir Jawanda ਨੂੰ ਇਸ ਸੰਸਾਰ ਤੋਂ ਅਲਵਿਦਾ ਆਖਿਆਂ ਨੂੰ ਅੱਜ 10 ਦਿਨ ਹੋ ਗਏ ਨੇ ਤੇ ਇਹਨਾਂ 10 ਦਿਨਾਂ ਦੇ ਵਿੱਚ ਹਰ ਅੱਖ ਆ ਜਿਹੜੀ ਰੋਜ਼ ਰੋਂਦੀ ਹੈ, ਰੋਜ਼ ਵਿਰਲਾਪ ਕਰਦੀ ਹੈ। ਪਰਿਵਾਰ ਦੀ ਤਾਂ ਛੱਡੋ, ਜਿਹੜੇ ਹੋਰ ਲੋਕ ਵੀ ਨੇ, ਹਰ ਕੋਈ ਭਾਵੁਕ ਹੈ, ਕਿਉਂਕਿ ਸਿੱਧੂ ਦੇ ਵਾਂਗ ਹੀ ਜਿਹੜਾ ਕਹਿ ਸਕਦੇ ਹਾਂ ਕਿ Rajvir Jawanda ਨੂੰ ਹਰ ਕੋਈ ਪਿਆਰ ਕਰਦਾ ਸੀ। ਇਸ ਕਰਕੇ ਜਿਹੜੇ ਮਾਪੇ ਨੇ ਸਿੱਧੂ ਦੇ, ਉਹ ਵੀ ਇਸ ਦਰਦ ਨੂੰ ਸਮਝਦੇ ਨੇ ਤੇ ਇਸ ਕਰਕੇ ਉਚੇਚੇ ਤੌਰ ਤੇ ਜੇ ਕਹਿ ਸਕਦੇ ਹਾਂ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਅਤੇ ਪਿਤਾ ਬਲਕੌਰ ਸਿੰਘ ਵੀ ਪਹੁੰਚੇ ਨੇ ਤਾਂ ਜੋ ਪਰਿਵਾਰ ਦੇ ਨਾਲ ਦਰਦ ਵੰਡਾਇਆ ਜਾ ਸਕੇ। ਹਾਲਾਂਕਿ ਪਰਿਵਾਰ ਦਾ ਜਿਹੜਾ ਦੁੱਖ ਆ ਉਸ ਨੂੰ ਕਿਸੇ ਵੀ ਤਰੀਕੇ ਨਾਲ ਪੂਰਾ ਤਾਂ ਨਹੀਂ ਕੀਤਾ ਜਾ ਸਕਦਾ, ਪਰ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਸਿੱਧੂ ਮੂਸੇਵਾਲੇ ਦੇ ਮਾਪੇ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਹੋਰ ਵੀ ਸ਼ਖਸੀਅਤਾਂ ਰੋਜ਼ ਪਹੁੰਚ ਰਹੀਆਂ ਨੇ। ਤਾਂ ਕੱਲ੍ਹ ਜਿਹੜੀ Rajvir Jawanda ਦੀ ਅੰਤਿਮ ਅਰਦਾਸ ਹੋਣੀ ਹੈ, ਯਾਨੀ ਕਿ 17 ਅਕਤੂਬਰ ਦੀ ਜੇ ਗੱਲ ਕਰੀਏ ਤਾਂ Rajvir Jawanda ਦੀ ਅੰਤਿਮ ਅਰਦਾਸ ਹੋਣੀ ਹੈ, ਅੰਤਿਮ ਸ਼ਰਧਾਂਜਲੀ ਜਿਹੜੀ ਉਹਨਾਂ ਨੂੰ ਦਿੱਤੀ ਜਾਣੀ ਹੈ। ਵਿਸ਼ਾਲ ਟੈਂਟ ਆ ਜਿਹੜਾ Rajvir Jawanda ਦੀ ਅੰਤਿਮ ਸ਼ਰਧਾਂਜਲੀ ਲਈ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਕਹਿ ਸਕਦੇ ਹਾਂ ਕਿ ਬੜੇ ਵੱਡੀ ਗਿਣਤੀ ਦੇ ਵਿੱਚ ਲੋਕ ਉਸ ਟੈਂਟ ਨੂੰ ਤਿਆਰ ਕਰ ਰਹੇ ਨੇ ਤਾਂ ਜੋ ਜਿਹੜੇ ਲੋਕਾਂ ਨੇ ਆਉਣਾ, ਕੱਲ੍ਹ ਨੂੰ ਸੰਗਤ ਨੇ ਆਉਣਾ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਤਕਲੀਫ ਨਾ ਆਵੇ। ਤਾਂ ਸਿੱਧੀਆਂ ਤਸਵੀਰਾਂ Daily Post Punjabi ਤੇ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ Rajvir Jawanda ਦੇ ਘਰ ਸਿੱਧੂ ਮੂਸੇਵਾਲੇ ਦੇ ਮਾਪੇ ਪਹੁੰਚੇ ਨੇ। ਬੇਹੱਦ ਦਰਦ ਦੇ ਵਿੱਚ ਨੇ, ਵਿਰਲਾਪ ਦੇ ਵਿੱਚ ਨੇ। ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਹੋਇਆ ਹੈ ਕਿਉਂਕਿ ਮਾਪੇ ਬੇਹੱਦ ਭਾਵੁਕ ਸਿੱਧੂ ਮੂਸੇਵਾਲਾ ਦੀ ਵੀ ਨਜ਼ਰ ਆਏ ਨੇ, ਕਿਉਂਕਿ ਉਹਨਾਂ ਨੇ ਵੀ ਆਪਣਾ ਜਵਾਨ ਜਹਾਨ ਜਿਹੜਾ ਪੁੱਤ ਹੈ ਜਹਾਨੋਂ ਤੋਰਿਆ ਹੈ। ਜਵਾਨ ਪੁੱਤ ਸੀ ਜਿਹੜਾ ਸ਼ਤੀਰ ਵਰਗਾ ਗੱਭਰੂ ਸੀ ਸਿੱਧੂ ਮੂਸੇਵਾਲਾ, ਉਹ ਇਹਨਾਂ ਮਾਪਿਆਂ ਨੇ ਆਪਣੇ ਤੋਂ ਦੂਰ ਕੀਤਾ ਹੈ। ਤਾਂ ਉਸੇ ਤਰ੍ਹਾਂ Rajvir Jawanda ਵੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਸੋ ਕਹਿ ਸਕਦੇ ਹਾਂ ਕਿ ਦੋਹਾਂ ਦਾ ਜਿਹੜਾ ਦਰਦ ਆ, ਦੁੱਖ ਆ, ਉਹ ਲਗਭਗ ਇੱਕੋ ਜਿਹਾ ਹੀ ਆ।